ਖੋਜੇਵਾਲਾ ਵਿਖੇ ਪਿੰਡ ਖੋਜੇਵਾਲਾ ਦੇ ਸਾਂਝੇ 게ਟ ਤੇ ਪ੍ਰਭੂ ਜੀਸੂ ਮਸੀਹ ਦੇ ਲੱਗੇ ਪੋਸਟਰ ਫਲੈਕਸ ਬੋਰਡਾਂ ਨੂੰ ਸ਼ਰਾਰਤੀ ਅਨਸਰਾਂ ਨੇ ਫਾੜਿਆ ਮਸੀਹੀ ਭਾਈਚਾਰੇ ਚ ਵਿਰੋਧ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪੁਲਿਸ ਦਾ ਓਪਨ ਡੋਰ ਚਰਚ ਖੋਜੇਵਾਲਾ ਦੇ ਪਿੰਡ ਖੋਜੇਵਾਲਾ ਦੇ ਸਾਂਝੇ 게ਟ ਤੇ ਪ੍ਰਭੂ ਜੀਸੂ ਮਸੀਹ ਦੇ ਲੱਗੇ ਪੋਸਟਰ ਫਲੈਕਸ ਬੋਰਡਾਂ ਨੂੰ ਬਿੱਤੀ ਰਾਤ ਸ਼ਰਾਰਤੀ ਅਨਸਰਾਂ ਵੱਲੋਂ ਫਾੜਨ ਦੇ ਵਿਰੋਧ ਅਤੇ ਧਾਰਮਿਕ ਬੇਅਦਬੀ ਦੀ ਕਾਰਵਾਈ ਦੀ ਮੰਗ ਨੂੰ ਲੈ ਕੇ ਪੰਜਾਬ ਦੀ ਸਮੂਹ ਇਸਾਈ ਜਥੇਬੰਦੀਆਂ ਅਤੇ ਮਸੀਹੀ ਭਾਈਚਾਰੇ ਨੇ ਵੀਰਵਾਰ ਨੂੰ ਦ ਓਪਨ ਡੋਰ ਚਰਚ ਖੋਜੇ ਵਾਲਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਇਸ ਮੌਕੇ ਪ੍ਰਧਾਨ ਸੰਧਿਆ ਵਾਲੀਆਂ ਪੀਸੀਪੀਸੀ ਪ੍ਰਧਾਨ ਜੇਨ ਬਾਜਵਾ ਪੀਸੀਪੀਸੀ ਪਾਸਟਰ ਬਲਦੇਵ ਮਸੀਹ ਕਪੂਰਥਲਾ ਪਾਸਟਰ ਬਲਵਿੰਦਰ ਮਸੀਹ ਕਪੂਰਥਲਾ ਪਾਸਟਰ ਪ੍ਰਦੀਪ ਕੁਮਾਰ ਕਪੂਰਥਲਾ ਪਾਸਟਰ ਜੋਰਜ ਮਸੀਹ ਕਪੂਰਥਲਾ ਪਾਸਟਰ ਜੇਮਸ ਪ੍ਰਧਾਨ ਵਿਲੀਅਮ ਮਸੀਹ ਬਿੱਟੂ ਚੇਅਰਮੈਨ ਸਟੀਫਨ ਹੰਸ ਵੈਲਫੇਅਰ ਐਸੋਸੀਏਸ਼ਨ ਕਪੂਰਥਲਾ 크ਰਿਸਚਨ ਦਾਉਤ ਸੈਨਾ ਪ੍ਰਧਾਨ ਜਸਵਿੰਦਰ ਬਿੱਟਾ ਪ੍ਰਧਾਨ ਸੁਖਦੇਵ ਪਹਾੜੀਪੁਰ ਪੀਸੀਪੀਸੀ ਪ੍ਰਧਾਨ ਯੂਥ ਪ੍ਰਧਾਨ ਬਲਵਿੰਦਰ ਸਾਹਿਬ ਵੀ ਪੀਸੀਪੀਸੀ ਤੇ ਚਰਚ ਦੇ ਸਮੂਹ ਸੇਵਾਦਾਰ ਮੌਜੂਦ ਹਨ ਹਾਜ਼ਰ ਸਾਰੀਆਂ ਪਤਵੰਦੀਆਂ ਨੇ ਇੱਕ ਆਵਾਜ਼ ਚ ਮੰਗ ਕਰਦੇ ਕਿਹਾ ਕਿ ਪ੍ਰਭੂ ਜੀਸੂ ਮਸੀਹ ਦੀ ਫੋਟੋ ਲੱਗੇ ਪੋਸਟਰ ਅਤੇ ਫਲੈਕਸ ਬੋਰਡਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਸ਼ਰਾਰਤੀ ਅੰਸਰਾਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਹੀਂ ਤੇ ਆਉਣ ਵਾਲੇ ਦਿਨਾਂ ਚ ਮਸੂ ਈਸਾਈ ਪਾਈਚਾਰੇ ਨੂੰ ਸੜਕਾਂ ਤੇ ਆਉਣਾ ਪਵੇਗਾ ਇਸ ਮੌਕੇ ਸਾਰਾ ਵਕਤ ਜ਼ਿਲ੍ਹਾ ਪੁਲਿਸ ਮੁਖੀ ਦਫ਼ਤਰ ਆਲਾ ਅਧਿਕਾਰੀਆਂ ਨੂੰ ਮੰਗ ਪੱਤਰ ਸੌਂਕ ਕੇ ਆਏ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਅਸਲ ਅਸੀਂ ਖੜੇ ਹਾਂ ਕਪੂਰਥਲਾ ਦੇ ਟੋਪਨਡੋਰ ਚਰਚ ਖੋਜੇਵਾਲਾ ਪਿੰਡ ਵਿਖੇ ਜੋ ਕਿ ਉੱਤਰ ਭਾਰਤ ਦਾ ਪ੍ਰਸਿੱਧ ਚਰਚਾ ਇੱਥੇ ਦਰਸ਼ਕੋ ਤਾਂ ਦਿਖਾਣਾ ਚਾਹੁੰਦੇ ਹਾਂ ਕਿਸਮਿਸ ਦਿਹਾੜਾ ਆਉਣ ਵਾਲਾ ਤੇ ਜਿਸ ਦੇ ਸਬੰਧ ਚ ਟਰਟ ਦੀ ਪ੍ਰਬੰਧਕ ਕਮੇਟੀ ਨੇ ਕਾਫੀ ਬੈਨਰ ਵਗੈਰਾ ਬੋਰਡ ਲਗਾਏ ਸੀਗੇ ਤੇ ਉਹ ਕੁਝ ਸ਼ਰਾਰਤੀ ਅੰਸਰਾ ਵੱਲੋਂ ਰਾਤ ਦਿਨ ਨਿਵੇ ਦਾ ਫਾਇਦਾ ਚੱਕਦੇ ਹੋਏ ਇਹ ਸਾਰੇ ਬੋਰਡ 파ੜ ਦਿੱਤੇ ਗਏ ਨੇ ਇਹ ਜੋ ਕਿ ਕਿਤਨਾ ਕਿਤੇ ਧਾਰਮਿਕ ਜਿਹੜੀ ਭਾਵਨਾਵਾਂ ਦਾ ਖਲਵਾੜ ਹੋ ਰਿਹਾ ਵਾ ਜਿਲ੍ਹਾ ਪ੍ਰਸ਼ਾਸਨ ਨੇ ਆਪਣੀ ਪੂਰੀ ਮੁਸਤੱਦੀ ਦਿਖਾਉਂਦੇ ਹੋਏ ਇੱਥੇ ਪੁਲਿਸ ਲਾਕਾ ਲਗਾ ਦਿੱਤਾ ਹੈ ਤੇ ਦੇਖਦੇ ਹਾਂ ਹਾਲੇ ਟਾਈਮ ਤੱਕ ਕੀ ਕਾਰਵਾਈ ਹੁੰਦੀ ਆ ਸ਼ਾਂਤੀ ਮਨਪਸੰਦ ਲੋਕ ਆ ਠੀਕ ਹੈ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ ਇਸ ਕਰਕੇ ਇਹਨਾਂ ਸ਼ਰਾਰਤੀ ਅੰਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਸਰਕਾਰ ਦੇ ਅੱਗੇ ਮੰਗ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਇਸ ਨਾਮ ਦੇ ਨਹੀਂ ਸਰ ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ ਬਾਕੀ ਚਰਚ ਦੇ ਜਿਹੜੇ ਮੇਨ ਨੇ ਉਹ ਇਸ ਚੀਜ਼ ਨੂੰ ਹੈਂਡਲ ਕਰ ਰਿਹਾ ਠੀਕ 10:30 ਨੂੰ ਸਾਨੂੰ ਸ਼ਾਂਤੀ ਦੇ ਵਿੱਚ ਰਹਿਣਾ ਸਿਖਾਇਆ ਆ ਤੇ ਅਸੀਂ ਸ਼ਾਂਤੀ ਲੋਗੇ ਅਸੀਂ ਸ਼ਾਂਤੀ ਹੀ ਮੰਗਦੇ ਆ ਪਰ ਗੱਲ ਇਹ ਆ ਸਰ ਉੱਥੇ ਹੋਰ ਵੀ ਧਾਰਮਿਕ ਦੇ ਜਿੱਦਾ ਲੱਗੇ ਹੋਏ ਬੋਰਡ ਉਹ ਕਿਉਂ ਨਹੀਂ ਫੜੇ ਗਏ ਸਾਡੇ ਕਿਉਂ ਫੜੇ ਗਏ ਸਾਡੇ ਤੇ ਕਿਉਂ ਟਾਰਗੇਟ ਕੀਤਾ ਗਿਆ ਸਰ ਜੀ ਕੋਈ ਦੀ ਸ਼ਰਾਰਤ ਆ ਸਰ ਇਹ ਤਾਂ ਪ੍ਰਸ਼ਾਸਨ ਹੀ ਦੇਖੇ ਕਿ ਕਿਹਦੀ ਸ਼ਰਾਰਤ ਆ ਹੁਣ ਮੰਗੀ ਕਰਦੇ ਆ ਮੰਗੇ ਸਾਡੇ ਮੰਗ ਕਰਦੇ ਆ ਸਰ ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਹੁਣ ਇਹ ਜੋ ਵੀ ਦੋਸ਼ੀ ਆ ਉਹਨਾਂ ਨੂੰ ਪਕੜਨ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਠੀਕ ਜੀ ਕਿਹਨਾ ਜੀ ਆਪਣਾ ਰਿਤ ਠੀਕ ਹੈ ਕੀ ਕਹਿਣਾ ਚਾਹੁੰਦੇ ਜੀ ਸਰ ਅਸੀਂ ਇਹ ਕਹਿਣਾ ਚਾਹੁੰਦੇ ਕਿ ਅਸੀਂ ਸ਼ਾਂਤੀ ਮਨਪਸੰਦ ਲੋਕ ਆ ਠੀਕ ਹੈ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ ਇਸ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ ਸਰਕਾਰ ਦੇ ਅੱਗੇ ਮੰਗ ਹੈ ਕਿ ਨਾ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਇਸ ਮਾਮਲੇ 'ਨਹੀਂ ਸਰ ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ ਬਾਕੀ ਚਰਚ ਦੇ ਜਿਹੜੇ ਮੇਨ ਨੇ ਉਹ ਇਸ ਚੀਜ਼ ਨੂੰ ਹੈਂਡਲ ਕਰ ਰਿਹਾ ਠੀਕ ਜੀ ਦੇਖੋ ਇਹ ਘਟਿਆ ਤੋਂ ਆਗਦੀ ਕਾਰਡ ਹੁੰਦੀ ਹੈ ਕੋਈ ਅਕਲ ਵਾਲਾ ਬੰਦਾ ਤੇ ਇਹੋ ਜਿਹੀ ਕਟਿਆ ਸੋਚ ਨਹੀਂ ਰੱਖਦਾ ਹੁਣ ਤੁਹਾਡੇ ਵੇਖਣ ਚ ਆਇਆ ਨਾ ਵੀ ਉੱਥੇ ਹੋਰ ਨਾ ਧਰਮਾਂ ਦੇ ਵੀ ਬੋਟ ਲੱਗੇ ਹੋਏ ਆ ਜੇ ਕੋਈ ਪਾਗਲ ਮਾਈਂਡ ਹੁੰਦਾ ਡਿਸਟਰਬ ਮਾਈਂਡ ਹੁੰਦਾ ਤਾਂ ਸਾਰਿਆਂ ਨੂੰ ਲਾਸ ਕਰਦਾ ਆਪਾਂ ਉਹਨੂੰ ਪਾਗਲ ਨਹੀਂ ਕਹਿ ਸਕਦੇ ਜਾਣ ਬੁੱਝ ਕੇ ਕਿ ਸਾਜ਼ਿਸ਼ ਅਧੀਨ ਟਾਰਗੇਟ ਕਰਨ ਲਈ ਵੀ ਕਿਸੇ ਤਰੀਕੇ ਨਾਲ ਦੰਗੇ ਫਸਾਦ ਖੜੇ ਕਰੀਏ ਧਰਮਾਂ ਦੇ ਵਿੱਚ ਵਿਤ ਕਰੇ ਖੜੇ ਕਰੀਏ ਹਨਾ ਹਾਲਾਂਕਿ ਸਾਡਾ ਕੋਈ ਮਨੋਰਥ ਨਹੀਂ ਇਹੋ ਜਿਹਾ ਹਮੇਸ਼ਾ ਕ੍ਰਿਸਚਨਲ ਜਿਹੜੀ ਕ੍ਰਿਸਚਨ ਕਮਿਊਨਿਟੀ ਆ ਬੜੀ ਸ਼ਾਂਤੀ ਪਸੰਦ ਕਮਿਊਨਿਟੀ ਆ ਪਰ ਜੇ ਆਪਾਂ ਕਪੂਰਥ ਦੇ ਦੀ ਗੱਲ ਕਰੀਏ ਕਪੂਰਥ ਦਾ ਇੱਕ ਸ਼ਹਿਰ ਇੱਕ ਬਹੁਤ ਹੀ ਸ਼ਾਂਤਮਈ ਜਿਹੜਾ ਸ਼ਹਿਰ ਆ ਫਿਰ ਵੀ ਇਦਾਂ ਦਾ ਜਿਹੜਾ ਵਾ ਕਿਸੇ ਕ੍ਰਿਸਚਨ ਭਾਈਚਾਰੇ ਦੇ ਬੋੜ ਪਾਰ ਨੇ ਇਹ ਲੱਗਦਾ ਨਹੀਂ ਕਿਸੇ ਦੀ ਕਿ ਸਾਜ਼ਿਸ਼ ਨਹੀਂ ਦੇਖੋ ਘਟੀਆਂ ਲੋਕ ਹਰ ਥਾਂ ਹੀ ਮਿਲ ਜਾਂਦੇ ਆ ਹਰ ਕੈਟਾਗਰੀ ਦੇ ਵਿੱਚੋਂ ਮਿਲ ਜਾਣਗੇ ਸਾਰੇ ਧਰਮਾਂ ਦੇ ਲੋਕ ਹੁੰਦੇ ਆ। ਇਦਾਂ ਦੀ ਜਿਹੜੀ ਸੋਚ ਹੈ ਗਲਤ ਆ ਇਦਾਂ ਹੋਣਾ ਨਹੀਂ ਚਾਹੀਦਾ। ਕਪੂਰਥਲਾ ਤੇ ਵਾਕਈ ਬਹੁਤ ਪੀਸਫੁੱਲ ਏਰੀਆ ਵਾ ਬਹੁਤ ਅਜ ਤੱਕ ਕਦੀ ਕੋਈ ਇਹੋ ਜਿਹੀ ਗੱਲ ਨਹੀਂ ਆਈ। ਬਟ ਜਦੋਂ ਇਸ ਤਰ੍ਹਾਂ ਦਾ ਕੰਮ ਹੁੰਦਾ ਫਿਰ ਦਿਲ ਦੁਖਦਾ। ਸੰਗਤ ਦੇ ਵਿੱਚ ਬਹੁਤ ਰੋਸ ਆ ਇਸ ਗੱਲ ਦਾ। ਜਿੰਨੀ ਸੰਗਤ ਆਈ ਆ ਸਾਰੇ ਹੀ ਚਾਹੁੰਦੇ ਆ ਵੀ ਅਸੀਂ ਫਿਰ ਜਾਮ ਲਾਵਾਂਗੇ ਜੀ। ਅਸੀਂ ਸੜਕਾਂ ਬੰਦ ਕਰਾਂਗੇ ਜੀ, ਧਰਨੇ ਦੇਵਾਂਗੇ ਜੀ। ਉਹਨਾਂ ਨੂੰ ਰੋਕਦੇ ਵੀ ਨਹੀਂ ਆਪਣਾ ਇਹ ਮਨੋਰਥ ਨਹੀਂ ਹੈ ਇਹੋ ਜਿਹਾ ਕੰਮ ਕਰਦੇ। ਤੁਹਾਨੂੰ ਕਿਸੇ ਦਾ ਸ਼ੱਕ ਨਹੀਂ ਸਾਡਾ ਕਿਸੇ ਤੇ ਵੀ ਸ਼ੱਕ ਨਹੀਂ ਸ਼ਰਾਰਤੀ ਤੇ ਹੀ ਸ਼ੱਕ ਹੈ ਜਿਹੜਾ ਅਣਮਿਛਤਾ ਆਪਾਂ ਕਿਹੜਾ ਦੇਖਿਆ ਜੀ ਕਿਉਂਕਿ ਸਾਨੂੰ ਬਾਈਬਲ ਨੇ ਕੋਈ ਉਪਦੇਸ਼ ਦਿੱਤਾ ਉਹ ਜਿਹੜਾ ਤੂੰ ਕਿਸੇ ਨੂੰ ਦੋਸ਼ੀ ਨਾ ਠਰਾ ਇਹ ਕਿਤੇ ਜਦੋਂ ਤੁਹਾਡੀ ਚਰਚ ਦੀ ਪਬਲੀਸਿਟੀ ਵੱਧ ਰਹੀ ਜਾਂਦਾ ਉਹਦਾ ਤਾਂ ਨਹੀਂ ਕਿਸੇ ਨੂੰ ਲੱਗਦਾ ਕਿ ਇਹਨੂੰ ਰੋਕਿਆ ਜਾਵੇ ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ ਕੁਝ ਇਸ ਤਰ੍ਹਾਂ ਦੇ ਬੰਦੇ ਹੈਗੇ ਜਿਹੜੇ ਜੈਲਸ ਕਰਦੇ ਆ ਜਿਨ੍ਹਾਂ ਨੂੰ ਨਹੀਂ برداشت ਹੁੰਦੀ ਵੀ ਇਹ ਕਿਉਂ ਇੰਨੀ ਪਬਲੀਸਿਟੀ ਵੱਧ ਰਹੀ ਹੈ ਬਾਕੀ ਸਾਡੇ ਜਿਹੜੇ ਪਾਸਟਰ ਸਾਹਿਬ ਨੇ ਸੀਨੀਅਰ ਦੋਲ ਸਾਹਿਬ ਉਹ ਹਮੇਸ਼ਾ ਹੀ ਸਾਰੀ ਸੰਗਤ ਨੂੰ ਇੱਕੋ ਹੀ ਉਹਨਾਂ ਦਾ ਨਿਸ਼ਾਨਾ ਹੁੰਦਾ ਬਈ ਬਿਲਕੁਲ ਸ਼ਾਂਤੀ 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 ਔਰ ਪ੍ਰਚਾਰ ਵੀ ਹਮੇਸ਼ਾ ਸ਼ਾਂਤੀ ਦਾ ਹੀ ਕਰਦੇ ਆਂ ਕਹਿੰਦੇ ਕਿ ਆਪਣੇਆਂ ਨੂੰ ਕੋਈ ਪ੍ਰੋਬਲਮ ਆਪਣੇਆਂ ਨੂੰ ਮੈਬੀ ਹੋ ਸਕਦਾ ਬਟ ਮੈਂ ਸਮਝਦਾ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਫਿਰ ਵੀ ਰੱਬ ਦਾ ਡਰ ਜ਼ਰੂਰ ਰੱਖਦੇ ਆ ਜੇ ਸੋਚੇ ਇਹਨਾਂ ਵੀ ਕੋਈ 크੍ਰਿਸਚੀਅਨ ਹੀ ਇਸ ਤਰ੍ਹਾਂ ਦੀ ਸ਼ਰਾਰਤ ਕਰੂਗਾ ਨਹੀਂ ਮੈਂ 크੍ਰਿਸਚੀਅਨ ਕਮਿਊਨਿਟੀ ਦੇ ਉੱਤੇ ਇੰਨਾ ਕਿ ਵਿਸ਼ਵਾਸ ਕਰਦਾ ਆਂ ਵੀ ਉਹ ਰੱਬ ਦਾ ਭੈ ਰੱਖਦੇ ਆ ਇਸ ਬੰਦੇ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਅਸੀਂ 10-15 ਦਿਨ ਪਹਿਲਾਂ ਵੀ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਵੀ ਦਿੱਤੀ ਸੀਗੀ ਕਿ 크리스마ਸ ਦਾ ਤਿਉਹਾਰ ਆ ਰਿਹਾ ਸਾਨੂੰ ਲੱਗਦਾ ਵੀ ਕੋਈ ਸ਼ਰਾਰਤੀ ਅੰਸਰ ਪਿਛਲੇ ਸਾਲਾਂ ਦੇ ਵਿੱਚ ਵੀ ਥਾਂ ਥਾਂ ਹੀ ਦੂਰ ਤਰਾਡੇ ਕਿਤੇ ਵੋਟਾਂ ਦਾ ਲਾਸਸ ਕਰਦੇ ਹੁੰਦੇ ਸੀਗੇ ਤੇ ਐਤਕੀ ਵੀ ਅਸੀਂ ਅਜੇ ਦਰਖਾਸਤ ਤਿਆਰ ਕੀਤੀ ਹੈ ਦੇਣ ਚੱਲੇ ਆ ਉਹਨਾਂ ਨੂੰ ਆਪਣੇ ਇਲਾਕੇ ਦੇ ਵਿੱਚ ਦੀ ਚੌਂਕੀ ਜਿਹੜੀ ਸੀਗੀ ਉਹਨਾਂ ਨੇ ਚਾਰ ਸਾਹਿਬ ਨੂੰ ਅਸੀਂ ਇਹ ਵੇ ਕੀਤਾ ਸਵੇਰ ਦੇ ਆ ਕੇ ਬੈਠੇ ਹੋਏ ਆਪਣੀ ਫੋਰਸ ਲੈ ਕੇ ਚਲੋ ਹੁਣ ਜਾਊਗੀ ਸਾਡੇ ਜਿਹਨੇ ਕ੍ਰਿਸ਼ਨ ਲੀਡਰ ਬੈਠੇ ਨੇ ਇਹ ਦਰਖਾਸਤ ਲੈ ਕੇ ਐਸਐਸਪੀ ਸਾਹਿਬ ਕੋਲ ਮੰਗ ਕੇ ਇਨਸਾਫ ਦੀ ਮੰਗ ਹੈ ਜੀ ਹੁਣ ਤੇ ਦੋਸ਼ੀ ਨੂੰ ਫੜੋ ਤੇ ਐਹੀ ਜੀ ਸਜ਼ਾ ਦਿਓ ਵੀ ਦੁਬਾਰੇ ਕਦੀ ਹੋਰ ਤਰ੍ਹਾਂ ਮਾਰੇ ਵੀ ਇਤਰਾ ਦੀ ਘਟਕਿਆ ਸੋਚ ਨਾ ਰੱਖੇ ਅਸੀਂ ਆ ਪੜੇਗੇ ਫਿਰ ਅਗਲੀ ਕਾਰਵਾਈ ਅਗਲੀ ਕਾਰਵਾਈ ਤੇ ਫਿਰ ਸਾਨੂੰ ਮਜਬੂਰ ਕੀਤਾ ਜਾਊਗਾ ਜੀ ਉਹ ਕਾਰਵਾਈ ਕਰਨ ਲਈ ਸਾਡੇ ਹੋਊਗੀ ਤੇ ਸ਼ਾਂਤੋਂ ਹੀ ਅਸੀਂ ਕਿਡੀਆਂ ਡਾਂਗਾਂ ਚੁਕਣੀਆਂ ਹੁੰਦੀਆਂ ਜੀ ਸਾਡੀ ਕਾਰਵਾਈ ਚ ਹੀ ਹੁੰਦੀ ਹੈ ਮੈਂ ਵਿਸ਼ਵਾਸ ਨਾਲ ਕਹਿੰਦਾ ਸਾਰੇ ਮੀਡੀਆ ਦੇ ਸਾਹਮਣੇ ਤੁਹਾਡੇ ਜੇ ਮੀਡੀਆ ਦੇ ਸਾਹਮਣੇ ਵੀ ਸੱਚਮੁੱਚ 크੍ਰਿਸਚੀਅਨ ਕਮਿਊਨਿਟੀ ਕੋਲ ਜਿਹੜੀ ਪ੍ਰਾਰਥਨਾ ਰੂਪੀ ਬੰਬਿਆ ਨਾ ਉਹ ਬਹੁਤ ਪਾਵਰਫੁਲ ਹੈ ਸਾਚ ਨੂੰ ਚਾਜਤਾ ਕਿ ਜਿੰਨੇ ਵੀ ਜਿਨ੍ਹਾਂ ਨੇ ਵੀ ਆਇਆ ਕ੍ਰਿਸ਼ਟਨਾ ਨੂੰ ਉਂਗਲ ਚੁੱਕੀ ਹੈ ਨਾ ਉਹਨਾਂ ਦਾ ਤੁਸੀਂ ਦੇਖਦੇ ਹੀ ਬੀਤੇ ਸਮੇਂ ਚ ਕੀ ਬਣਦਾ ਸਾਡਾ ਤਾਂ ਵਿਸ਼ਵਾਸ ਉਸ ਪਰਮੇਸ਼ਵਰ ਤੇ ਹੈ ਅਸੀਂ ਤੇ ਅਰਦਾਸ ਪ੍ਰਾਰਥਨਾ ਕਰਾਂਗੇ ਕਿ ਉਹਨਾਂ ਸਾਰਿਆਂ ਨੂੰ ਨੇਕ ਮੱਤ ਦਵੇ ਠੀਕ ਹੈ ਇਹ ਕੀ ਮਾਮਲਾ ਜੀ ਹੈ ਸਾਰਾ ਦੇਖੋ ਜੀ ਰਾਤ ਅੱਜ ਰਾਤ ਜਿਹੜੇ ਖੁਜਲ ਚਰਚ ਦੇ ਹੋਲਿੰਗ ਬੋਰਡ ਲੱਗੇ ਆ ਕਿਉਂਕਿ ਕ੍ਰਿਸਮਸ ਆ ਰਿਹਾ ਉਹਦੀ ਖੁਸ਼ੀ ਦੇ ਵਿੱਚ ਲਾਏ ਗਏ ਸੀ ਉਹ ਸਾਰੇ ਪਾੜ ਦਿੱਤੇ ਗਏ ਇਹ ਜਿਹੜੇ ਹੋਡਿੰਗ ਬੋਰਡ ਆ ਕਿਸੇ ਸ਼ਰਾਰਤੀ ਅਨਸਰਵਾ ਦਾ ਕੰਮ ਆ ਤੇ ਸ਼ਰਾਰਤੀ ਅਨਸਰ ਕਿਉਂਕਿ ਇਹ ਸ਼ਰਾਰਤ ਕਰ ਸਕਦਾ ਤੇ ਸ਼ਰਾਰਤ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਨੂੰ ਖੇਸ ਪਹੁੰਚਦੀ ਆ ਅੱਜ ਇਹ ਮੀਡੀਆ ਰਹੀਂ ਮਿਰਖਲ ਸਾਰੀ ਦੁਨੀਆ ਦੇ ਵਿੱਚ ਚੱਲਿਆ ਜਾਣਾ ਕਿਉਂਕਿ ਹਰ ਧਰਮ ਦੇ ਵਿੱਚ ਸਾਡੇ ਜਿਹੜੇ ਧਾਰਮਿਕ ਆਗੂ ਆ ਉਹ ਤੇ ਇਹੀ ਸੰਦੇਸ਼ ਦਿੰਦੇ ਆ ਕਿ ਅਮਨ ਸ਼ਾਂਤੀ ਜਿਹੜੀ ਬਣੀ ਰਹੇ ਅਮਨ ਸ਼ਾਂਤੀ ਬਣਾ ਕੇ ਰੱਖਣਾ ਪਰ ਆਮ ਪਬਲਿਕ ਜਿਹੜੀ ਹੁੰਦੀ ਆ ਨਾਨਲੇਵਾ ਹੁੰਦੇ ਆ ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਗੁੱਸੇ ਦੀ ਲਹਿਰ ਆਉਂਦੀ ਆ ਤੇ ਉਹਦੇ ਨਾਲ ਹਾਲਾਤ ਵੀ ਖਰਾਬ ਹੋ ਜਾਂਦੇ ਆ ਇਸ ਕਰਕੇ ਕੀ ਹੋ ਰਿਹਾ ਹੈ ਕਿ ਕਿਸੇ ਦੀ ਸਾਜ਼ਿਸ਼ਾਂ ਜਾਂ ਕੋਈ israrti ਦੇਖੋ ਇਹ ਸਾਜ਼ਿਸ਼ ਹੀ ਆ israrti ਆ shararti ਕੀਤੀ ਗਈ ਹੈ ਸਾਡੀ ਪ੍ਰਸ਼ਾਸਨ ਕੋਲੋਂ ਪਰਜੁਰ ਮੰਗਵਾ ਕਿ ਪ੍ਰਾ ਪ੍ਰਸ਼ਾਸਨ ਤੁਰਤ ਐਕਸ਼ਨ ਲੈ ਕੇ ਇਹ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ ਤਾਂ ਕਿ ਜਿਹੜਾ ਪੰਜਾਬ ਸਾਡੇ ਦੇਸ਼ ਦਾ ਮਾਹੌਲ ਉਹ ਖਰਾਬ ਨਾ ਹੋਵੇ ਦੇਖੋ ਇਹ ਰਾਤ ਦੀ ਗੱਲ ਆ ਅਸੀਂ ਅਜੇ ਪਹੁੰਚੀ ਆ ਚਰਚ ਦੇ ਵਿੱਚ ਸਾਰੀ ਸਥਿਤੀ ਜਿਹੜੀ ਉਹ ਤੇ ਧਿਆਨ ਵਿੱਚ ਆਈ ਜਾਨੀ ਜਦੋਂ ਪ੍ਰਸ਼ਾਸਨ ਨੇ ਵੀ ਕਾਰਵਾਈ ਕਰਨੀ ਹੈ ਇਨਕੁਆਇਰੀ ਕਰਨੀ ਹੈ ਉਹ ਤਾਂ ਸਾਰਾ ਪਤਾ ਲੱਗ ਹੀ ਜਾਣਾ ਦੇਖੋ ਸਾਰੀਆਂ ਜੱਥੇਬੰਦੀਆਂ ਤੁਹਾਡੀ ਪਹੁੰਚਿਆ ਵਾ ਅੱਜ ਅੱਜ ਤਾਂ ਅਪੀਲ ਕਰਨ ਵਾਸਤੇ ਹੀ ਪ੍ਰਸ਼ਾਸਨ ਨੂੰ ਕਿਉਂਕਿ ਪਹਿਲੇ ਹੁੰਦੀ ਦਲੀਲ ਅਪੀਲ ਤੇ ਫਿਰ ਲੋਕਾਂ ਦਾ ਗੁੱਸਾ ਜੇ ਪ੍ਰਸ਼ਾਸਨ ਸ਼ਾਂਤ ਨਾ ਕਰ ਸਕਿਆ ਸਰਕਾਰ ਇਸ ਪਾਸੇ ਧਿਆਨ ਨਹੀਂ ਦੇਊਗੀ ਤੇ ਫਿਰ ਆਮ ਲੋਕ ਜਿਹੜੇ ਇਕੱਠੇ ਹੋ ਕੇ ਆਪਣੇ ਹਾਂਜੀ ਫੇਮ ਲੈਣ ਵਾਸਤੇ ਦੇਖੋ ਜਦੋਂ ਸਾਹਮਣੇ ਆਊਗਾ ਉਹ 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 ਤਾਂ ਉਹ ਦੱਸਣਗੇ ਨਾ ਕਿ ਉਹ ਨੇ ਕਿਸ ਮਕਸਦ ਨਾਲ ਇਹ ਕੀਤਾ ਸਾਨੂੰ ਫਿਲਹਾਲ ਤਾਂ ਉਹਨਾਂ ਦੇ ਮਕਸਦ ਦਾ ਪਤਾ ਨਹੀਂ ਪਈ ਉਹਨਾਂ ਦੀ ਕਿਹੜੀ ਭਾਵਨਾ ਨਾਲ ਜਿਹੜੇ ਇਹ ਜਿਹੜੇ ਹੌਡਿੰਗ ਬੋਰਡ ਪਾੜੇ ਆ ਇਹ ਤੇ ਦੋਸ਼ੀ ਸਾਹਮਣੇ ਫੜੇ ਜਾਣਗੇ ਤਫ਼ਤੀਸ਼ ਹੋਊਗੀ ਉਹ ਦੱਸਣਗੇ ਕਿ ਇਹਦੇ ਪਿੱਛੇ ਕੀ ਆ ਸਰ ਕੀ ਨਾਂ ਤੁਹਾਡਾ ਮੇਰਾ ਨਾਂ ਜਸਵੰਦਰ ਬੇਟਾ ਹੈ ਠੀਕ ਹੈ ਸਰ ਜੇ ਕਿ ਆਈ ਦੇ ਨੇ ਜਿਹੜੀ ਜਿਹੜੀ ਬਾਰਦਾਤਾਂ ਹੁੰਦੇ ਜੇ ਕੋਈ ਧਾਰਮਿਕ ਕਹ ਲੋ ਕਿ ਕਹ ਲੋ ਕਿ ਇਹ ਤਰ੍ਹਾਂ ਹੁੰਦੇ ਆ ਇਸ਼ੂ ਕ੍ਰੇਟ ਹੁੰਦੇ ਆ ਤਾਂ ਪ੍ਰਸ਼ਾਸਨ ਦੀ ਤਾਂ ਉਸ ਪ੍ਰਸ਼ਾਸਨ ਦੀ ਭੂਮਿਕਾ ਤਾਂ ਕਿਤੇ ਨਹੀਂ ਰਹੇ ਦੇਖੋ ਹਰ ਸਾਲ ਨਾ ਇਹ ਜਿਹੜੀ ਚੀਜ਼ ਜਿਹੜੀ ਹੈ ਨਾ ਕ੍ਰਿਸਮਸ ਦੇ ਤਿਹਾਰ ਤੇ ਆਣ ਕੇ ਹਰ ਸਾਲ ਦੇਖਣ ਨੂੰ ਮਿਲਦੀ ਆ ਕਿ ਜਦੋਂ ਕ੍ਰਿਸਮਸ ਦਾ ਤਿਆਰ ਹੁੰਦਾ ਤੇ ਬੋਰਡ ਫਲੈਕਸੀਆਂ ਜਿਹੜੀਆਂ ਤੇ ਕੋਈ ਇਹੋ ਜਿਹੇ ਚੀਜ਼ਾਂ ਦੇ ਸ਼ਰਾਪਤੀ ਅਨਸਰ ਕਰਦੇ ਆ ਉਦੋਂ ਤਾਂ ਪਤਾ ਵੀ ਇਹ ਚੀਜ਼ਾਂ ਜਿਹੜੀਆਂ 크리스마ਸ ਤੇ ਆਣ ਕੇ ਜਿਹੜੀਆਂ ਆਉਂਦੀਆਂ ਦੇਖਣ ਨੂੰ ਮਿਲਦੀਆਂ ਵਾਂ ਤੇ ਅਸੀਂ ਪੂਰੇ 크ਿਸਚਨ ਭਾਈਚਾਰੇ ਵੱਲੋਂ ਇਹ ਚਾਹੁੰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਕਰਕੇ ਅਮਲ 'ਚ ਲਿਆ ਕੇ ਜੇ ਕੋਈ ਨਾਂ ਪੜੇ ਜਾਣਵੇ ਤੁਹਾਡੀ ਸੰਸਦ ਨੂੰ ਕੀ ਹੋਊਗਾ ਦੇਖੋ ਜੇ ਦੋਸ਼ੀ ਨਾਂ ਫੜੇ ਜਾਣਾ ਤਾਂ ਫੇ ਹੋ ਸਕਦਾ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ 크ਿਸਚਨ ਭਾਈਚਾਰੇ ਦੇ ਲੋਕ ਆ ਇਹ ਸੜਕਾਂ ਤੇ ਵੀ ਆ ਸਕਦੇ ਆ ਤੇ ਜਿੱਦਾਂ ਵੀ ਆਪਣਾ ਹੈਗਾ ਵਾ ਅਸੀਂ ਕਹਿੰਦੇ ਆਂ ਸ਼ਾਂਤੀ ਪਸੰਦ ਲੋਕ ਆਂ 크੍ਰਿਸਚੀਅਨ ਪਾਇ ਚੜੇ ਸਾਡੇ ਜਿਹੜੇ ਮਸੀਹ ਧਰਮ ਦੇ ਵਿੱਚ ਸਿਰਫ ਸ਼ਾਂਤੀ ਰੱਖਣਾ ਚਾਹੁੰਦੇ ਆਂ ਕਿ ਸ਼ਾਂਤੀ ਪਸੰਦ ਲੋਕ ਆਂ ਇਸੇ ਲਈ ਚਾਹੁੰਦੇ ਕਿ ਅਸੀਂ ਰੋੜਾਂ ਤੇ ਆਈਏ ਤੇ ਦੂਜੇ ਧਰਮ ਦਾ ਕਿਸੇ ਦਾ ਵੀ ਉਹ ਕੋਈ ਟਾਰਗੇਟ ਇਹੋ ਜਿਹਾ ਹੁੰਦਾ ਤੇ ਜੱਕ ਦਾ ਮਰੋੜਾਂ ਤੇ ਆ ਜਾਂਦੇ ਆ ਅਸੀਂ ਇਹੋ ਜੀ ਚੀਜ਼ ਨੂੰ ਜਿਹੜੇ ਥੋੜਾ ਪਸੰਦ ਨਹੀਂ ਕਰਦੇ ਜੇ ਸਾਨੂੰ ਵਾਰ-ਵਾਰ ਇਸੇ ਤਰ੍ਹਾਂ ਟਾਰਗੇਟ ਕੀਤਾ ਗਿਆ ਜਾਂ ਜੋ ਸ਼ਰਾਰਤੀ ਅਨਸਰਾਂ ਨੇ ਇਸੇ ਤਰ੍ਹਾਂ ਕਰਦੇ ਰਹੇ ਤਾਂ ਫਿਰ ਹੋ ਸਕਦਾ ਹੈ ਰੋਡਾਂ ਤੇ ਵੀ ਇਹ ਪੰਜਾਬ ਲੈਵਲ ਤੇ ਤੇ ਪੂਰੇ ਦੇਸ਼ ਲੈਵਲ ਤੇ ਵੀ ਆਵਾਂਗੇ ਜਿੱਦਾਂ ਵੀ ਸਾਡਾ ਜਿਹੜਾ ਇਹ ਪ੍ਰੋਗਰਾਮ ਅਗਲਾ ਸਾਡੇ ਪਾਸਟਰ ਜੀ ਇਹ ਖੋਜਲ ਦੀ ਧਰਤੀ ਤੋਂ ਜੋ ਸੰਦੇਸ਼ ਦੇਣਗੇ ਉਹ ਅਸੀਂ ਕਰਾਂਗੇ ਜੂਰ ਹਾਂਜੀ ਸਰ ਕੀ ਨਾਮ ਤੁਹਾਡਾ ਸੁਖਦੇਵ ਸਿੰਘ ਜੀ ਸੋ ਤੁਸੀਂ ਕਿਹੜੇ ਸ਼ਹਿਰ ਤੋਂ ਆਏ ਮੈਂ ਜ਼ਿਲ੍ਹਾ ਕਪੂਰਥਲਾ ਪਿੰਡ ਪਹਾੜੀਪੁਰ ਠੀਕ ਹੈ ਜੀ ਅੱਜ ਤੁਸੀਂ ਓਪਨ ਡੋਰ ਚਰਚਾ ਆਏ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਤਲਾ ਕਾਰਨ ਹੈ ਕਾਰਨ ਇਹ ਕਿ ਇੱਕ ਵਾਰੀ ਨਹੀਂ ਬਾਰ ਬਾਰ ਹੁੰਦਾ ਆ ਜਦੋਂ ਵੀ ਸਾਡਾ ਇਹ 크ਿਸਮਸ ਦਾ ਦਿਨ ਆਉਂਦਾ ਆ ਹਰ ਸਾਲ ਹਰ ਬਾਰ ਸਾਡੇ ਇਹ ਵੋਟਿੰਗ ਫਾਰਡੇਤੇ ਜਾਂਦੇ ਆ ਬੜੀ ਦੁੱਖ ਵਾਲੀ ਗੱਲ ਆ ਕਿ ਸਾਡਾ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ ਹਰ ਵਾਰੀ ਸੰਵਾਸ਼ਵਾਸ਼ਨ ਦੇ ਕੇ ਇਦਾਂ ਭੇਜ ਦਿੱਤਾ ਜਾਂਦਾ ਆ ਪਰ ਹਰ ਵਾਰ ਇਸੇ ਆਸ ਰੱਖਦੇ ਆ ਕਿ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਪਰ ਹਰ ਵਾਰ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਆ ਪਹਿਲਾਂ ਕਿੱਥੇ ਕਿੱਥੇ ਫੜੇ ਸੀਗੇ ਪਹਿਲਾਂ ਕਾਂਜਲੀ ਰੋਡ ਤੇ ਇੱਕ ਪੱਕਾ ਸਾਡਾ ਬੋਰਿੰਗ ਲੱਗਾ ਹੁੰਦਾ ਸੀਗਾ ਜਦ ਰਾਤ ਲਾਉਂਦੇ ਸੀ ਸਵੇਰ ਪਾੜ ਦਿੱਤਾ ਜਾਂਦਾ ਸੀਗਾ ਜਿੱਥੇ ਬਾਈਪਾਸ ਤੇ ਸਾਡੇ ਸੁਭਾਨਪੁਰ ਰੋਡ ਤੇ ਜਿੰਨੇ ਵੀ ਲੱਗੇ ਹੁੰਦੇ ਸੀ ਸਾਰੇ ਪਾੜ ਦਿੱਤੇ ਜਾਂਦੇ ਸੀਗੇ ਇਹਨਾਂ ਦੇ ਕੋਈ ਕਾਰਵਾਈ ਕੀਤੀ ਕਦੀ ਬਹੁਤ ਪ੍ਰਸ਼ਾਸਨ ਨੇ ਕਾਰਵਾਈ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਵਾਰ ਪ੍ਰਸ਼ਾਸਨ ਦੇ ਧਿਆਨ ਚ ਇਹ ਗੱਲ ਆਉਨੇ ਆ ਪਰ ਬਸ ਇਦਾਂ ਹੀ ਕੀ ਕਾਰਨ ਕਿਸਮਿਸ ਦੇ ਦਿਨਾਂ ਵਿੱਚ ਇਦਾਂ ਦੇ ਘਟਨਾਵਾਂ ਹੋ ਰਹੀਆਂ ਵਾ ਬਸ ਜਿਹੜੇ ਧਰਮ ਵਿਰੋਧੀ ਲੋਗ ਆ ਉਹ ਜਿਹੜੇ ਸ਼ਾਂਤੀ ਪਸੰਦ ਨੇਗੇ ਉਹ ਚਾਹੁੰਦੇ ਆ ਕਿ ਅਸੀਂ ਮਾਹੌਲ ਨੂੰ ਖਰਾਬ ਕੀਤਾ ਜਾਵੇ ਜਿਦਾਂ ਦੰਗੇ ਹੋਣ ਤੁਹਾਨੂੰ ਲੱਗਦਾ ਨਹੀਂ ਇਹ ਜਿਹੜੇ ਬੰਦੇ ਕਿੱਲੇ ਮਸੀਹੀ ਭਾਈਚਾਰੇ ਨਾਲ ਛੱਡ ਕੇ ਪੂਰੇ ਸਮਾਜ ਦੇ ਵਿਰੋਧੀ ਆ ਜਿਹੜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਬਿਲਕੁਲ ਕਿਉਂਕਿ ਗੱਲ ਇਹ ਆ ਵੀ ਪੂਰੇ ਸਮਾਜ ਦਾ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿਉਂਕਿ ਹੋਰ ਸਾਰੇ ਸਮਾਜ ਦੇ ਬੋਰ ਲੱਗੇ ਹੁੰਦੇ ਆ ਹਰ ਵਾਰ ਸਾਡੇ ਹੀ ਬੋਰ ਪਾੜੇ ਜਾਂਦੇ ਆ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਵਾਸਟੇਬਲਿੰਦ ਕੁਮਾਰਾ ਜੀ ਕਪੂਰ ਸਾਧਾ ਤੋਂ ਰਹਿਣ ਵਾਲੇ ਜੀ ਠੀਕ ਹੈ ਅੱਜ ਤੁਸੀਂ ਇਕੱਠੇ ਹੋਏ ਹੋ ਖੋਜਾ ਉਫਰਡੋਰ ਚਰਚ ਵਿਖੇ ਕੀ ਕਾਰਨ ਅੱਡੀ ਪ੍ਰੈਸ ਕਾਨਫਰੰਸ ਕਰ ਰਹੇ ਹੋ ਇਹ ਸਾਡਾ ਕਪੂਰ ਸਾਧਾ ਜ਼ਿਲ੍ਹੇ ਦਾ ਹੈੱਡ ਆਫਿਸ ਆ ਜੀ ਠੀਕ ਹੈ ਪੀਸੀਪੀ ਕਮੇਟੀ ਇਹ ਸਾਡਾ ਹੈੱਡ ਆਫਿਸ ਆ ਪਰ ਬੜੀ ਮਾੜੀ ਗੱਲ ਆ ਕਿ ਹੈੱਡ ਆਫਿਸ ਦੇ ਬਾਹਰ ਗੇਟਸ ਉੱਤੇ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਰਾਤ ਤੇ ਕਟਨਾ ਕੀਤੀ ਗਈ ਆ ਉਹ ਬਹੁਤ ਹੀ ਨਿੰਦਨਯੋਗ ਆ ਅੱਪਾ ਜਾਣਦੇ ਕਿ ਕਪੂਲਸਰ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਧਰਮਾਂ ਦੇ ਜਦੋਂ ਕੋਈ ਉਹਨਾਂ ਦੇ ਦਿਨ ਹੁੰਦੇ ਆ ਜਨਮ ਦਿਨ ਹੁੰਦੇ ਆ ਜਾਂ ਕੁਝ ਵੀ ਆਉਂਦੇ ਆ ਤੇ ਉਹਦੇ ਉੱਤੇ ਸਾਰੇ ਧਰਮਾਂ ਦੇ ਬੋਰਡ ਜਿਹੜੇ ਫਲੈਕਸ ਬੋਰਡ ਲਗਾਈ ਜਾਂਦੇ ਆ ਪਰ ਇਹਦੇ ਵਿੱਚ ਕੀ ਆ ਕਿ ਅਸੀਂ ਦੇਖਦੇ ਪਿਛਲੇ ਕੁ ਸਾਲਾਂ ਤੋਂ ਦੇਖਦੇ ਆ ਆ ਕਿ ਜਿਹੜਾ ਕਿਸਨੈਲਟੀ ਦੇ ਇਹ مصیਬਾਈ ਚਾਰੇ ਦੇ ਬੋਝ ਜਿਹੜੇ ਆ ਉਹ ਪਾੜੇ ਜਾਂਦੇ ਆ ਬੇਅਦਬੀ ਕੀਤੀ ਜਾਂਦੀ ਆ ਜਦੋਂ ਹੋਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਆ ਤਾਂ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ ਪਰ ਅਸੀਂ ਦੇਖਦੇ ਆ ਕਿ ਜਦੋਂ ਕ੍ਰਿਸਚੀਅਨ ਧਰਮ ਦੇ ਵਿੱਚ ਕੋਈ ਇਦਾਂ ਦੀ ਹੈਪਨਸ ਹੁੰਦੀ ਆ ਤੇ ਉਹਦੀ ਕਾਰ ਵੀ ਬਹੁਤ ਛਿੱਡੀ ਪੈ ਜਾਂਦੀ ਆ ਪਰ ਅਸੀਂ ਮੰਗ ਕਰਦੇ ਆ ਪੰਜ ਕਾਰਨ ਕੀ ਆ ਦੇਖੋ ਐਡੀ ਵੱਡੀ ਘਟਨਾ ਵਾਪਰ ਗਈ ਆ ਹਾਂਜੀ ਹਾਂਜੀ ਪਰ ਜੇ ਆਪਾਂ ਫਲਸ ਪ੍ਰਸ਼ਾਸਨ ਦੀ ਗੱਲ ਕਰੀਏ ਸਿਰਫ ਇੱਕ ਆਈਓ ਹਾਂਜੀ ਕਿ ਉਹ ਵੀ ਚੌਂਕੀ ਇੰਚਾਰਜ ਹੀ ਕੱਲਾ ਆ ਕੇ ਇਸ ਚੀਜ਼ ਤੇ ਮਿਆਨਾ ਕਰ ਰਿਹਾ ਵਾ ਕੋਈ ਉੱਚ ਅਧਿਕਾਰੀ ਨੇ ਪਹੁੰਚਿਆ ਤਾਂ ਕਿਤਾ ਦੇਖਦੇ ਕਿ ਕਿਤੇ ਨਾ ਕਿਤੇ ਕੋਈ ਸਿਆਸਤ ਤਾਂ ਨਹੀਂ ਹੈਗੀ ਬਿਲਕੁਲ ਜੀ ਇਹਦੇ ਪਿੱਛੇ ਬਹੁਤ ਸਾਰੀਆਂ ਸਿਆਸਤਦਾਨ ਜਿਹੜੇ ਕੀ ਸਰਕਾਰੀ ਅੰਸਰ ਆ ਜਦੋਂ ਉਹ ਫੜ ਲੈ ਜਾਂਦੇ ਆ ਤਾਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਉਹਨਾਂ ਦੀ ਪੂਰੀ ਇਨਕੁਆਰੀ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ ਕਿ ਕਿਹੜੀ ਕਿੰਨਾ ਵੱਲੋਂ ਇਹ ਕੀਤਾ ਗਿਆ ਪੂਰੀ ਉਹਨਾਂ ਦੇ ਕਰਨੀ ਚਾਹੀਦੀ ਹੈ ਇਨਵੈਸਟੀਗੇਸ਼ਨ ਕਿ ਕਿਹੜੇ ਸ਼ਰਾਰਤੀ ਅਨਸਰ ਉਹਨਾਂ ਦੇ ਪਿੱਛੇ ਬੈਕਅਪ ਕੋਈ ਨਾ ਕੋਈ ਬੈਕਅਪ ਤਾਂ ਹੁੰਦਾ ਹੀ ਆ ਹੁਣ ਤੁਹਾਡੀ ਮੰਗ ਕੀ ਹੈ ਹੁਣ ਸਾਡੀ ਪ੍ਰਸ਼ਾਸਨ ਅੱਗੇ ਪੰਜਾਬ ਸਰਕਾਰ ਅੱਗੇ ਮੰਗਿਆ ਕਿ ਉਹਨਾਂ ਦੇ ਦਿਨਾਂ 'ਚ 크리스마 ਆਵਿਆ ਤੇ ਉਹਦੇ ਲਈ ਪਹਿਲੋਂ ਹੀ ਜਿਹੜੀਆਂ ਡਿਊਟੀਆਂ ਜਿਹੜੀਆਂ ਸਖਤ ਲਾ ਦਿੱਤੀਆਂ ਜਾਂ ਜਿਹੜੇ ਸ਼ਰਾਰਤੀ ਅਨਸਰ ਆ ਜਿਨ੍ਹਾਂ ਨੇ ਘਟਨਾ ਕੀਤੀ ਆ ਜਲਦ ਉਹਨਾਂ ਨੂੰ ਅਰੈਸਟ ਕਰਕੇ ਐਫਆਈਰ ਆਈ ਉਹਨਾਂ ਤੇ ਕੀਤੀ ਜਾਵੇ ਉਹਨਾਂ ਦੇ ਪਿੱਛੇ ਜਿਹੜੀਆਂ ਸਰਾਕਤੀ ਤਾਕਤਾਂ ਕੰਮ ਕਰਦੀਆਂ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਥੈਂਕ ਯੂ। ਇਹ ਸਰ ਤੁਸੀਂ ਚੌਂਕੀ ਇੰਚਾਰਜ ਹੋ। ਖੋਜੇਬਲ ਆਇ ਤੇ ਇਤਨੀ ਵਾਰਦਾਤਾ ਹੁੰਦੀ ਆ ਵਾ। ਤਾਂ ਕੱਲ ਕਿ ਚੌਂਕੀ ਇੰਚਾਰਜ ਦੀ ਭੂਮਿਕਾ ਕਿਦਾਂ ਨਜ਼ਰ ਆਂਦੀ ਤੁਹਾਨੂੰ ਕਿੱਦਾਂ ਦੇਖਦੇ ਤੁਸੀਂ ਜਦੋਂ ਇਤਿਹਰੇ ਧਾਰਮਿਕ ਇਸ਼ੂ ਕਰੇਟ ਹੁੰਦੇ ਆ। ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ? ਤਾਂ ਹੁਣ ਤੱਕ ਕੀ ਮਤਲਬ ਕਿ ਕਹੋ ਕਿ ਕੋਈ ਰਿਜ਼ਲਟ ਕੱਟੇ ਗਿਆ ਵਾ ਮੈਂ ਸਵੇਰੇ ਮੌਕੇ ਤੇ ਆਇਆ ਕਿਉਂ ਮੈਨੂੰ ਪਤਾ ਲੱਗਾ ਜੀ ਦੇਖਿਆ ਚਲੋ ਜਨੇ ਕੀਤਾ ਮਾੜੀ ਗੱਲ ਕੀਤੀ ਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜਿੱਦਾਂ ਦੇ ਵੀ ਤੱਥ ਮੂਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਨਹੀਂ ਇਸ ਤੋਂ ਪਹਿਲਾਂ ਵੀ ਕਈ ਵਾਰਦਾਤਾ ਹੁੰਦੀ ਆ ਵਾ ਪਹਿਲਾਂ ਪੋਸਟਰ ਪਾਉਣ ਦਾ ਨਹੀਂ ਵੀ ਗੱਲ ਆਈ ਨਹੀਂ ਉਹ ਜਿਵੇਂ ਕਿ ਇਹ ਚਰਚ ਵਾਲੇ ਦੇ ਅਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਹਾਇਰ ਅਫਸਰਾਂ ਨੂੰ ਦੱਸਿਆ ਇਸ ਬਾਰੇ ਧਿਆਨ ਚ ਲੈਂਦਾ 400 ਕਿੰਨੇ ਕ ਪੋਸਟਰ ਪਾੜੇ ਤੇ ਕੇਸ ਕਿੰਨੇ ਦਾ ਅੰਦਾਜ਼ਾ ਪਾੜੇ ਇਹ ਨਹੀਂ ਅੰਦਾਜ਼ਾ ਨਹੀਂ ਕੋਈ ਲਾਇਆ ਜਾਂਦਾ ਤੇ ਸਾਨੂੰ ਸਵੇਰੇ ਮੈਨੂੰ 8 ਵਜੇ ਫੋਨ ਗਿਆ ਜੀ ਅੱਜ ਤਹੇ ਅਸੀਂ ਮੌਕੇ ਤੇ ਪਹੁੰਚੇ ਆਂ ਦੇਖਿਆ ਵਾ ਗੇੜ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ ਉਹ ਉਹ ਵੱਡੇ ਮਸੀਹੀ ਭਾਈਚਾਰੇ ਤਾਂ ਕਹਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ ਉਹਨਾਂ ਦੇ ਨਾਲ ਜਿੱਦ ਤੇ ਘਟਨਾਵਾ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਲੱਗੀ ਕਰਾਂ ਦੇਖੋ ਜੀ ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਆਂ ਤਹਰਾ ਦਿਰਨਰਾਦ ਚਲੋ ਫੇਰੇ ਵੀ ਸ਼ਰਾਤ ਜਿਹੜਾ ਮੌਕਾ ਦੇਖ ਕੇ ਵੀ ਕਰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਹੁੰਦਾ ਨਹੀਂ ਫੇਰੇ ਵੀ ਕਿਉਂ ਪਾਰਦਾ ਤਾਂ ਫੇਰੇ ਵੀ ਕਿਉਂ ਇਹ ਘਟ ਜਾਂਦੀਆਂ ਜਿਨ੍ਹਾਂ ਦੇ ਬਿਆਨ ਬਿਆਨ ਲਿਖਾਉਦੇ ਬਿਆਨ ਤੇ ਕਾਰਵਾਈ ਕਰਕੇ ਫੇ ਲੱਭਦੇ ਜਿਨ੍ਹਾਂ ਨੇ ਪਾੜਿਆ ਹੈ ਅਲਪਸ਼ਾਂਤ ਤੇ ਸਾਨੂੰ ਸਾਡੇ ਤੋਂ ਤੁਹਾਨੂੰ ਜੇ ਨਾਮ ਹੋਣਗੇ ਫਿਰ ਭਾਈ ਨੇਮ ਦਵਾਂਗੇ ਜੇ ਨਹੀਂ ਪਤਾ ਲੱਗਾ ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰ ਵੀ ਚੱਲ ਰਹੀ ਆ ਪਰ ਹਜੇ ਕੋਈ ਪਤਾ ਨਹੀਂ ਲੱਗਾ ਕਿ ਉਸ ਜਗ੍ਹਾ ਤੇ ਤੁਹਾਡੀ ਸਿਕਿਉਰਿਟੀ ਲੱਗੇਗੀ ਹੰਦਵਾਰਾਂ ਕਰਾਂਗੇ ਪੈਰਵੇਖ ਕਰਾਂਗੇ ਕੋਈ ਤੋਂ ਫਾੜਨ ਦੀ ਕੋਈ ਪਹਿਲੇ ਵੀ ਕੋਈ ਕੰਪਲੀਟ ਆਈਆਂ ਨਹੀਂ ਪੋਸਟ ਪਾਉਣ ਦੀ ਨਹੀਂ ਉਦਾਂ ਇਹਨਾਂ ਜਿਸ ਭਾਈ ਚਾਰੇ ਨਾਲ ਪਹਿਲਾਂ ਵੀ ਕੰਪਲੀਟ ਆਈਆਂ ਵਾ ਜੀ ਪੋਸਟ ਪਾਣ ਦੀ ਪਛੇਤ ਹੈ ਸਰ ਹੁਣ ਇਹਨਾਂ ਦੀ ਕੰਪਲੀਟ ਨੋਟ ਕਰ ਲਈਏ ਤਾਂ ਉੱਚ ਅਧਿਕਾਰ ਨੂੰ ਕੀ ਜਾਣੂ ਕਰਵਾ ਚੁੱਕੇ ਤੁਸੀਂ ਐਸ.ਐਸ.ਓ. ਸਾਹਿਬ ਨੂੰ ਜਾਣੂ ਕਰਾਤਾ ਸਰ ਇਹਨੇ ਤਾਂ ਇਹ ਵੀ ਕਹਿਣਾ ਹੈਗਾ ਜੇ ਕਿ ਇਨਸਾਫ ਨਾ ਮਿਲੇ ਆਨਰ ਟਾਈਮ ਤੇ ਪ੍ਰੋਟੈਸਟ ਵੀ ਕੀਤਾ ਜਾਊਗਾ ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ ਨਹੀਂ ਜੀ ਅਸੀਂ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ ਅਸੀਂ ਜਿਹੜੇ ਜਿਨ੍ਹਾਂ ਨੇ ਵੀ ਇਹ ਪੋਸਟ ਖੜਿਆ ਉਹਨਾਂ ਨੂੰ ਲੱਭਦੇ ਹਾਂ ਤਾਂ ਭਾਗੇ ਵੀ ਤੁਸੀਂ ਪ੍ਰਸਤਾਵ ਸੁਸ ਕਰ ਰਹੇ ਹੋ ਕੀ ਤੁਹਾਡਾ ਮੋਟਿਵ ਆ ਇਹ ਗੱਲ ਬੜੀ ਨਾਰਮਲ ਜੀ ਲੋਕ ਲੈਂਦੇ ਆ ਪਰ ਇਹਨੂੰ ਸਾਨੂੰ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਸਮਝਣ ਦੇ ਲਈ ਬੜੀ ਗੰਭੀਰ ਤਾਨਾ ਲੈਣਾ ਪੈਣਾ ਕਿਉਂਕਿ ਛੋਟ ਛੋਟੀਆਂ ਗੱਲਾਂ ਕੱਲ ਨੂੰ ਸਾਡੇ ਵਾਸਤੇ ਪਰੇਸ਼ਾਨੀ ਜਨਤਾ ਵਾਸਤੇ ਪਰੇਸ਼ਾਨੀ ਨੂੰ ਜਿਹੜਾ ਹੈ ਉਹ ਚੁਣੌਤੀਆਂ ਦਿੰਦੀਆਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਖੋਜੇਵਾਲ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਜਦੋਂ ਵੀ ਹੁੰਦਾ ਆ ਜਦੋਂ ਜਦੋਂ 2-3 ਸਾਲ ਤੋਂ ਮਤਲਬ ਜਦੋਂ ਵੀ ਪ੍ਰੋਗਰਾਮ ਕੋਈ ਵੀ ਵੱਡਾ ਪ੍ਰੋਗਰਾਮ ਹੁੰਦਾ ਤੇ ਉਦੋਂ ਕੁਝ ਲੋਕ ਜਿਹੜੇ ਅਨਪਛਾਤੇ ਕਹਿ ਸਕਦੇ ਆ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਉਹ ਆ ਕੇ ਬੈਨਰ ਫਾੜ ਜਾਂਦੇ ਆ ਨਾ ਬੈਨਰ ਉੱਤੋਂ ਗੇਟ ਤੋਂ ਲਾਹ ਜਾਂਦੇ ਆ ਜਦ ਕਿ ਹਰ ਇੱਕ ਬੈਨਰ ਉਸ ਗੇਟ ਦੇ ਉੱਤੇ ਲੱਗਦਾ ਆ ਤੇ ਇੱਕ ਜਦੋਂ ਸਾਡਾ ਬੈਨਰ ਲੱਗਦਾ ਤੇ ਉਹਦੋਂ ਲਾਹ ਕੇ ਥੱਲੇ ਰੱਖ ਦਿੰਦੇ ਆ ਫਾੜ ਦਿੰਦੇ ਆ ਸਾਨੂੰ ਬਸ ਇਹ ਹੀ ਆ ਕਿ ਪ੍ਰਸ਼ਾਸਨ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਧਾਰਮਿਕ ਕੋਈ ਵੀ ਪ੍ਰੋਗਰਾਮ ਹੁੰਦਾ ਬੜੀ ਸ਼ਰਧਾਪੂਰਵਕ ਨਿਪਟਾਰੇ ਕੀਤੇ ਜਾਂਦੇ ਆ ਮਿਲ ਜੁਲ ਕੇ ਕੀਤੇ ਜਾਂਦੇ ਆ ਤੇ ਫੇ ਜਦੋਂ ਮਸੀਹ ਸੰਮੇਲਨ ਕੋਈ ਹੁੰਦਾ ਤੇ ਉਦੋਂ ਵੀ ਪਿੰਡਦਿਆਂ ਨੂੰ ਵੀ ਅਪੀਲ ਆ ਪੂਰੇ ਸਮਾਜ ਨੂੰ ਪ੍ਰਸ਼ਾਸਨ ਨੂੰ ਮੈਂ ਇਹ ਤਾਂ ਚਾਹੂੰਗਾ ਕਹਿਣਾ ਕਿ ਵੀ ਮਿਲ ਕੇ ਇਸ ਪ੍ਰੋਗਰਾਮ ਨੂੰ ਕਰਨ ਚ ਸਹਿਯੋਗ ਦੇਣ ਕਿਉਂਕਿ ਜੇ ਕੋਜੇਵਾਲ ਦੀ ਧਰਤੀ ਤੇ ਐਡਾ ਵੱਡਾ ਭਵਨ ਬਣਿਆ ਸੰਤ ਬੈਠੇ ਆ ਹਨਾ ਔਰਖਾਂ ਨੇ ਮਿਹਨਤ ਕੀਤੀ ਆ ਔਰ ਜੇ ਮਿਹਨਤ ਕੀਤੀ ਉਹਦੇ ਸਤਕੇ ਜਿਸ ਪਿੰਡ ਨੂੰ ਕੁਛ ਨਵਾਂ ਮਿਲ ਰਿਹਾ ਆ ਤੇ ਸੰਤਾਂ ਤਾਂ ਖੁਸ਼ ਹੋਣਾ ਚਾਹੀਦਾ ਇਸ ਗੱਲ ਇਹ ਸਾਡੇ ਪਿੰਡ ਦਾ ਨਾਮ ਹੋ ਰਿਹਾ ਪਿੰਡ ਦੇ ਵਿੱਚ ਵੱਡੀ ਉਪਲਬਧੀ ਆ ਰਹੀ ਆ ਕੱਲ ਨੂੰ ਹੋ ਸਕਦਾ ਰੋਜ਼ਗਾਰ ਵੀ ਆਵੇ ਚੰਗਾ ਇਹਦੇ ਨਾਲ ਜੋ ਕਿ ਜਿੱਤੇ ਜਿੱਤੇ ਧਾਰਮਿਕ ਕੰਮ ਹੋਏ ਆ ਸੰਤ ਆ ਕੇ ਬੈਠੇ ਆ ਉਥੇ ਕਲਿਆਣ ਹੀ ਹੋਇਆ ਆ ਤੁਹਾਨੂੰ ਲੋਕਾਂ ਨੂੰ ਪਤਾ ਹੈ ਕਿ ਹਰ ਵਾਰ ਇਹ ਕੰਮ ਕਰਨੇ ਆ ਮੇਨ ਗੇਟ ਤੇ ਤੁਸੀਂ ਕਿਉਂ ਨਹੀਂ ਸਿਕਿਉਰਿਟੀ ਕਰਦੇ ਹੋ ਸਿਕਿਉਰਿਟੀ ਸਰ ਜਦੋਂ ਵੀ ਲਗਾਈ ਜਾਂਦੀ ਆ ਉਸ ਵੇਲੇ ਤਾਂ ਸ਼ਰਾਰਤਾਂ ਨਹੀਂ ਆਉਣਾ ਕਿਸੇ ਵੇਲੇ ਬੰਦਾ ਸਭ ਇਧਰ ਉਧਰ ਹੋ ਵੀ ਜਾਂਦਾ ਕਹਿ ਰਿਹਾ 10 ਮਿੰਟ ਇਧਰ ਉਧਰ ਹੋ ਜਾਂਦੇ ਬੜੀਆਂ ਬੜੀਆਂ ਚੋਰੀਆਂ ਹੋ ਜਾਂਦੀਆਂ ਹਨ 2 ਮਿੰਟ ਪੁਲਿਸ ਕੜੀ ਹੋਵੇ ਤੇ ਕਤਲ ਹੋ ਜਾਂਦੀ ਆ ਇਹ ਤਾਂ ਕੋਈ ਬੈਨਰ ਗਰਾ ਤਾਂ ਬੈਨਰ ਦੀ ਗੱਲ ਆ ਪੈਂਦੀ ਗੱਲ ਕੈਮਰਾ ਵੀ ਲਗਾ ਜਾ ਸਕਦੇ ਆ ਸਰ ਕੈਮਰੇ ਲੱਗੇ ਹੈਗੇ ਕੈਮਰੇ ਤੋੜਦੇ ਗਏ ਉਹ ਤੇ ਗੇੜ ਅੱਜ ਵੀ ਦੇਖ ਲਓ ਦੋ ਕੈਮਰੇ ਲੱਗੇ ਉੱਪਰ ਥੰਬੇ ਤੇ ਮੋਸਮੇ ਕਾਰਵਾਈ ਹੋਈ ਹੈ ਅ ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦੇਤੀ ਆ ਔਰ ਉਮੀਦ ਕਰਦੇ ਹਾਂ ਕਿ ਪੁਲਿਸ ਆਪਣਾ ਕੰਮ ਜਿਹੜਾ ਆ ਜ਼ਿੰਮੇਵਾਰੀ ਨਾ ਕਰੇ ਕੀ ਕਾਰਨ ਸਰ ਹਰ ਵਾਰ ਹਰ ਵਾਰ ਇਸ ਨੂੰ ਤੋਂ ਜਨਾਬੇ ਚੀ ਚਾਰਤ ਬਾਜੀ ਹੁੰਦੀ ਹੈ ਸਾਰਿਆਂ ਨੂੰ ਪਤਾ ਇਸ ਗੱਲ ਤੋਂ ਅਸੀਂ ਪ੍ਰੈਸ ਰਿਪੋਰਟਰ ਹਾਂ ਅਸੀਂ ਅਨਬਿਗਤ ਨਹੀਂਗੇ ਸਾਨੂੰ ਪਤਾ ਹੈ ਕਿ ਕੌਣ ਕਰਦਾ ਤੇ ਕੌਣ ਕਰਵਾਉਂਦਾ ਤੇ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਭੰਗ ਕਰਨ ਦੇ ਵਿੱਚ ਪ੍ਰਯਾਸ ਕਰ ਰਹੇ ਕਿ ਪੰਜਾਬ ਨੂੰ ਖੰਡ ਖੰਡ ਕਰ ਦਿੱਤਾ ਜਾਵੇ ਵੰਡ ਦਿੱਤਾ ਜਾਵੇ ਜਿੱਦਾਂ ਬਾਕੀ ਸਟੇਟਾਂ ਦੇ ਵਿੱਚ। 40 ਸਬ ਕੀ ਮੰਗਦਾ ਪੰਜਾਬ ਸਰਕਾਰ? ਪੰਜਾਬ ਸਰਕਾਰ ਤੋਂ ਇਹੀ ਮੰਗ ਆ ਕਿ ਮਾਨ ਸਾਹਿਬ ਨੂੰ ਚਾਹੀਦਾ ਕਿ ਸਾਰੇ ਧਰਮਾਂ ਨੂੰ ਇਕਜੁੱਟ ਲੈ ਕੇ ਇੱਕ ਇੱਕੋ ਹੀ ਤਰੀਕੇ ਨਾਲ ਇੱਕੋ ਜੀ ਸੁੱਖ ਸਹੂਲਤਾਂ ਦੇ ਕੇ ਤੇ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ। ਅੱਜ ਸਾਰੀਆਂ ਜੱਥੇਬੰਦੀਆਂ ਪੰਜਾਬ ਦੀ ਅ ਫੈਸਲਾ ਇਹ ਆ ਕਿ ਜੇ ਪ੍ਰਸ਼ਾਸਨ ਨੇ ਸਾਨੂੰ ਉਮੀਦ ਦਿਲਾਤੀ ਆ ਐਸਐਸਪੀ ਗੁਪਤਾ ਜੀ ਨੇ ਮੈਡਮ ਜੀ ਨੇ ਕਿ ਭਈ ਆਸੀ ਜਿੰਨੀ ਵੀ ਆ ਕਾਰਵਾਈਆ ਉਹ ਅਸੀਂ ਟਰੇਸ ਆਊਟ ਕਰਕੇ ਜਲ ਤੋਂ ਜਲਦ ਅਸੀਂ ਉਹਨਾਂ ਤੇ ਨਕੇਲ ਪਾਵਾਂਗੇ ਪ੍ਰਸ਼ਾਸਨ ਦਾ ਸਹਾਰਾ ਨਹੀਂ ਕੋਈ ਵੀ ਪ੍ਰਸ਼ਾਸਨ ਦੇ ਸਰ ਆਏ ਆ ਪ੍ਰਸ਼ਾਸਨ ਦੇ ਜੇ ਅਸੀਂ ਹੁਣ ਐਸਚਓ ਸਾਹਿਬ ਬੈਠੇ ਆ ਅੰਦਰ ਸਵੇਰੇ ਆ ਕੇ ਗਏ ਆ ਹਨਾ ਹੋਰ ਆ ਜਾਣਗੇ ਥੋੜੀ ਦੇਰ ਕਈ ਕੰਮ ਹੁੰਦੇ ਆ ਕਈ ਜਗ੍ਹਾ ਦੇ ਉੱਤੇ ਕਈ ਚੀਜ਼ਾਂ ਆ ਪ੍ਰਸ਼ਾਸਨ ਕੋਲ ਕਾਨੂੰਨ ਵਿਵਸਥਾ ਹਮੇਸ਼ਾ ਹੀ ਦੇਖੋ ਜੀ ਹਮੇਸ਼ਾ ਸਮਾਜ ਤੋਂ ਵੱਖਰੀ ਰਹੀ ਆ ਜਦੋਂ ਕੋਈ ਵੀ ਕੰਮ ਹੋ ਜਾਂਦਾ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਆਂਦਾ ਅਸੀਂ ਤਾਂ ਕਹਿੰਨੇ ਕਿ ਪ੍ਰਸ਼ਾਸਨ ਚੰਗਾ ਹੋਣਾ ਚਾਹੀਦਾ ਹੋਰ ਸਵਧਾਨੀ ਚਾਹੀਦੀ ਆ ਹੋਰ ਐਕਟੀਵਿਟੀਆਂ ਪੈਦਾ ਕਰਨੀਆਂ ਚਾਹੀਦੀਆਂ ਤਾਂ ਕਿ ਇਦਾਂ ਦੇ ਕਾਂਡ ਹੀ ਨਾ ਹੋਣ ਇਸ ਮੱਦੇ ਵਿੱਚ ਕੋਈ ਸਮਾਂ ਵੀ ਦਿੱਤਾ ਗਿਆ ਨਾ ਅਹ ਨਹੀਂ ਸਮਾਂ ਨਹੀਂ ਦਿੱਤਾ ਹੱਲੇ ਹੱਲੇ ਐਪਲੀਕੇਸ਼ਨ ਦਿੱਤੀ ਆ ਬਾਕੀ ਪ੍ਰਸ਼ਾਸਨ ਦਾ ਕੰਮ ਆ ਉਹ ਆਪ ਆਪਣਾ ਕੰਮ ਨਿਪਟਾਉਣ